ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਟਰੰਪ ਦੇ ਸੁਰ ਹੋਏ ਨਰਮ, ਭਾਰਤ ਨਾਲ ਟ੍ਰੇਡ ਡੀਲ ਤੇ ਵਾਈਟ ਹਾਊਸ ਦਾ ਵੱਡਾ ਅਪਡੇਟ, ਭਾਰਤ ਦੌਰੇ ਤੇ ਆਉਣਗੇ ਅਮਰੀਕੀ ਰਾਸ਼ਟਰਪਤੀ। ਕਾਂਗਰਸ ਨੇ ਫਿਰ ਪਹੁੰਚਾਈ ਸਿੱਖਾਂ ਨੂੰ ਠੇਸ, ਕੀਤਾ ਬੱਜਰ ਗੁਨਾਹ: ਸੁਖਬੀਰ ਬਾਦਲ। ਵਰਲਡ ਕੱਪ ਜਿੱਤਣ ਵਾਲੀਆਂ ਪੰਜਾਬ ਦੀਆਂ ਧੀਆਂ ਦਾ ਜ਼ਬਰਦਸਤ ਸਵਾਗਤ, ਚੰਡੀਗੜ੍ਹ ਏਅਰਪੋਰਟ ਤੇ ਪਹੁੰਚੇ ਮੰਤਰੀ ਚੀਮਾ। ਸੱਠ ਕਰੋੜ ਦੀ ਧੋਖਾਧੜੀ ਦਾ ਮਾਮਲਾ, ਸ਼ਿਲਪਾ ਸ਼ੈਟੀ ਤੇ ਰਾਜ ਕੁੰਦਰਾ ਦੀ ਕੰਪਨੀ ਦੇ ਚਾਰ ਕਰਮਚਾਰੀਆਂ ਨੂੰ ਜਾਰੀ ਹੋਇਆ ਸੰਮਣ। ਪਤਨੀ ਨੇ ਆਸ਼ਿਕ ਨਾਲ ਰਲ ਕੇ ਮਰਵਾਤਾ ਪਤੀ, ਪੰਜਾਬ ਪੁਲਿਸ ਨੇ ਕੀਤੇ ਸਨਸਨੀਖੇਜ਼ ਖੁਲਾਸੇ। ਸੀਬੀਆਈ ਅਦਾਲਤ ਨੇ ਭੁੱਲਰ ਨੂੰ ਮੁੜ ਪੰਜ ਦਿਨਾਂ ਦੇ ਰਿਮਾਂਡ ਤੇ ਭੇਜਿਆ, ਵਿਚੋਲੀਏ ਕ੍ਰਿਸ਼ਨੂ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ 'ਚ ਭੇਜਿਆ ਗਿਆ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਤੇ ਭਾਰਤ ਦੇ ਸੰਬੰਧ ਪਿਛਲੇ ਕੁਝ ਮਹੀਨਿਆਂ ਤੋਂ ਠੀਕ ਨਹੀਂ ਰਹੇ ਸਨ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਰੂਸ ਤੋਂ ਤੇਲ ਖਰੀਦਣ ਦੇ ਕਾਰਨ ਭਾਰਤ ਤੇ ਟੈਰਿਫ ਲਗਾ ਦਿੱਤਾ ਸੀ, ਪਰ ਹੁਣ ਉਹਨਾਂ ਦੇ ਸੁਰ ਬਦਲਦੇ ਹੋਏ ਨਜ਼ਰ ਆ ਰਹੇ ਨੇ। ਵਾਈਟ ਹਾਊਸ ਨੇ ਸ਼ੁੱਕਰਵਾਰ ਯਾਨੀ ਕਿ ਸੱਤ ਨਵੰਬਰ ਨੂੰ ਕਿਹਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਟਰੰਪ ਦੇ ਵਿਚਕਾਰ ਅਕਸਰ ਗੱਲਬਾਤ ਹੁੰਦੀ ਰਹਿੰਦੀ ਹੈ। ਇਸ ਨੇ ਟ੍ਰੇਡ ਡੀਲ ਬਾਰੇ ਵੀ ਵੱਡਾ ਅਪਡੇਟ ਦਿੱਤਾ ਹੈ ਤੇ ਇਹ ਵੀ ਕਿਹਾ ਹੈ ਕਿ ਭਾਰਤ ਨੇ ਰੂਸ ਤੋਂ ਤੇਲ ਖਰੀਦਣਾ ਲਗਭਗ ਬੰਦ ਕਰ ਦਿੱਤਾ ਹੈ। ਡੋਨਾਲਡ ਟਰੰਪ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਹੈ ਕਿ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਹੈ, ਭਾਰਤ ਨੇ ਰੂਸ ਤੋਂ ਤੇਲ ਖਰੀਦਣਾ ਲਗਭਗ ਬੰਦ ਕਰ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਮੇਰੇ ਬਹੁਤ ਚੰਗੇ ਦੋਸਤ ਨੇ ਅਤੇ ਸਾਡੇ ਵਿਚਕਾਰ ਅਕਸਰ ਗੱਲਬਾਤ ਹੁੰਦੀ ਰਹਿੰਦੀ ਹੈ। ਮੈਂ ਜਲਦ ਹੀ ਉੱਥੇ ਜਾਵਾਂਗਾ। ਪ੍ਰਧਾਨ ਮੰਤਰੀ ਮੋਦੀ ਬਹੁਤ ਮਹਾਨ ਨੇਤਾ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਾਂਗਰਸ ਤੇ ਬੇਅਦਬੀ ਕਰਨ ਦੇ ਦੋਸ਼ ਲਗਾਏ ਨੇ। ਸੁਖਬੀਰ ਬਾਦਲ ਨੇ ਕਿਹਾ ਕਿ ਕਾਂਗਰਸ ਪਾਰਟੀ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਭਾਈ ਜੀਵਨ ਸਿੰਘ ਦੀਆਂ ਤਸਵੀਰਾਂ ਦੇ ਕੀਤੇ ਨਿਰਾਦਰ ਦੀ ਉਹ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਨੇ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਵੱਲੋਂ ਚੋਣ ਪ੍ਰਚਾਰ ਲਈ ਸਟੇਜ ਉੱਪਰ ਲੱਗੇ ਬੈਨਰ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਬਾਬਾ ਜੀਵਨ ਸਿੰਘ ਜੀ ਦੀ ਤਸਵੀਰ ਤੋਂ ਉੱਪਰ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਸਮੇਤ ਹੋਰ ਕਾਂਗਰਸੀ ਆਗੂਆਂ ਦੀਆਂ ਤਸਵੀਰਾਂ ਲਗਾਉਣੀਆਂ ਇੱਕ ਬੱਜਰ ਗੁਨਾਹ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪਹਿਲਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਦਲਿਤ ਭਾਈਚਾਰੇ ਦਾ ਅਪਮਾਨ ਕੀਤਾ ਗਿਆ ਤੇ ਹੁਣ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਭਾਈ ਜੀਵਨ ਸਿੰਘ ਜੀ ਦਾ ਨਿਰਾਦਰ ਕੀਤਾ ਗਿਆ ਹੈ। ਇਸ ਕਰਕੇ ਸਿੱਖ ਮਨਾਂ ਨੂੰ ਵੱਡੀ ਠੇਸ ਪਹੁੰਚੀ ਹੈ। ਕਾਂਗਰਸ ਪਾਰਟੀ ਇਸ ਗੁਨਾਹ ਲਈ ਸਮੁੱਚੇ ਸਿੱਖ ਪੰਥ ਤੋਂ ਮੁਆਫੀ ਮੰਗੇ।
ਭਾਰਤੀ ਮਹਿਲਾ ਕ੍ਰਿਕਟ ਵਰਲਡ ਕੱਪ ਟੀਮ ਦੀਆਂ ਖਿਡਾਰਨਾਂ ਅਮਨਜੋਤ ਕੌਰ ਤੇ ਹਰਲੀਨ ਕੌਰ ਦਾ ਚੰਡੀਗੜ੍ਹ ਏਅਰਪੋਰਟ ਪਹੁੰਚਣ ਤੇ ਸ਼ਾਨਦਾਰ ਸਵਾਗਤ ਕੀਤਾ ਗਿਆ। ਖਿਡਾਰੀਆਂ ਦੇ ਸਵਾਗਤ ਲਈ ਦੋਵੇਂ ਮਹਿਲਾ ਖਿਡਾਰੀਆਂ ਦੀ ਫੈਮਿਲੀ ਮੈਂਬਰ ਏਅਰਪੋਰਟ ਤੇ ਉਹਨਾਂ ਦੇ ਸਵਾਗਤ ਲਈ ਪਹੁੰਚੇ ਹੋਏ ਸਨ। ਪੰਜਾਬ ਸਰਕਾਰ ਵੱਲੋਂ ਵਿੱਤ ਮੰਤਰੀ ਹਰਪਾਲ ਚੀਮਾ, ਮੀਤ ਹੇਅਰ ਤੇ ਮੋਹਾਲੀ ਕਮਿਸ਼ਨਰ ਕੋਮਲ ਮਿੱਤਲ ਵੀ ਪਹੁੰਚੇ ਹੋਏ ਸਨ। ਦੂਜੇ ਪਾਸੇ ਖਿਡਾਰੀਆਂ ਦੇ ਕਾਫਲੇ ਲਈ ਮੋਡੀਫਾਈਡ ਟਰੈਕਟਰ ਤਿਆਰ ਕੀਤਾ ਗਿਆ। ਗੱਡੀਆਂ ਤੇ ਉਹਨਾਂ ਦੇ ਨਾਂ ਦੇ ਪੋਸਟਰ ਲਗਾਏ ਗਏ ਸਨ। ਇਸ ਮੌਕੇ ਅਮਨਜੋਤ ਕੌਰ ਆਪਣੇ ਪਿਤਾ ਨਾਲ ਗੱਡੀ ਵਿੱਚ ਸਵਾਰ ਦਿਖਾਈ ਦਿੱਤੀ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਇੱਕ ਕਾਰੋਬਾਰੀ ਨਾਲ ਸੱਠ ਕਰੋੜ ਰੁਪਏ ਦੀ ਧੋਖਾਧੜੀ ਦੇ ਮਾਮਲੇ 'ਚ ਫਿਲਮ ਅਦਾਕਾਰਾ ਸ਼ਿਲਪਾ ਸ਼ੈਟੀ ਅਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਦੀਆਂ ਮੁਸ਼ਕਿਲਾਂ ਵਧਦੀਆਂ ਜਾ ਰਹੀਆਂ ਨੇ। ਮੁੰਬਈ ਪੁਲਿਸ ਦੀ ਆਰਥਿਕ ਅਪਰਾਧ ਸ਼ਾਖਾ ਯਾਨੀ ਕਿ E O W ਨੇ ਸ਼ਿਲਪਾ ਸ਼ੈਟੀ ਅਤੇ ਉਸਦੇ ਪਤੀ ਰਾਜ ਕੁੰਦਰਾ ਦੀ company best deal private limited ਨਾਲ ਜੁੜੇ ਚਾਰ ਕਰਮਚਾਰੀਆਂ ਨੂੰ ਪੁੱਛਗਿੱਛ ਲਈ ਸੰਮਣ ਭੇਜਿਆ ਹੈ। ਇਹਨਾਂ ਚਾਰਾਂ ਚੋਂ ਇੱਕ ਕਰਮਚਾਰੀ ਨੇ E O W ਦੇ ਸਾਹਮਣੇ ਪੇਸ਼ ਹੋ ਕੇ ਆਪਣਾ ਬਿਆਨ ਦਰਜ ਕਰਵਾ ਦਿੱਤਾ ਹੈ। E O W ਨੇ ਤਿੰਨ ਹੋਰ ਕਰਮਚਾਰੀਆਂ ਨੂੰ ਵੀ ਪੁੱਛਗਿੱਛ ਲਈ ਬੁਲਾਇਆ ਹੈ। ਮੁੰਬਈ ਪੁਲਿਸ ਦੀ E O W ਹੁਣ ਇਸ ਮਾਮਲੇ ਦੀ ਮਨੀ ਟ੍ਰੇਲ ਨੂੰ ਜੋੜਨ ਲਈ ਲੱਗੀ ਹੋਈ ਹੈ। ਜਾਂਚ ਟੀਮ ਇਹ ਪਤਾ ਲਗਾਉਣ 'ਚ ਜੁਟੀ ਹੋਈ ਹੈ ਕਿ ਰਾਜ ਕੁੰਦਰਾ ਦੀ ਕੰਪਨੀ 'ਚ ਖਰਚ ਅਤੇ ਨਿਵੇਸ਼ ਦੇ ਦਾਅਵੇ ਕਿੰਨੇ ਸਹੀ ਨੇ। ਉਧਰ ਬੀਤੇ ਦਿਨੀ ਫਤਿਹਗੜ੍ਹ ਸਾਹਿਬ ਦੇ ਪਿੰਡ ਤਲਾਈਆਂ ਵਿਖੇ ਚੁਤਾਲੀ ਸਾਲਾ ਸੁਰਜੀਤ ਸਿੰਘ ਨਾਮਕ ਵਿਅਕਤੀ ਦੇ ਕਤਲ ਮਾਮਲੇ ਵਿੱਚ ਪੁਲਿਸ ਨੇ ਸਨਸਨੀਖੇਜ਼ ਖੁਲਾਸੇ ਕੀਤੇ ਨੇ। ਇਸ ਮਾਮਲੇ ਵਿੱਚ ਪਤਨੀ ਸਮੇਤ ਚਾਰ ਵਿਅਕਤੀਆਂ ਖਿਲਾਫ ਥਾਣਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ। ਇਸ ਮਾਮਲੇ ਵਿੱਚ ਮ੍ਰਿਤਕ ਦੀ ਪਤਨੀ ਅਤੇ ਉਸਦੇ ਆਸ਼ਿਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਾਣਕਾਰੀ ਦਿੰਦਿਆਂ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਦੱਸਿਆ ਹੈ ਕਿ ਸੁਰਜੀਤ ਸਿੰਘ ਦੇ ਕਤਲ ਦੇ ਮਾਮਲੇ ਵਿੱਚ ਚਾਰ ਵਿਅਕਤੀ ਸ਼ਾਮਿਲ ਸਨ, ਜਿਨ੍ਹਾਂ ਵਿੱਚ ਮ੍ਰਿਤਕ ਸੁਰਜੀਤ ਸਿੰਘ ਦੀ ਪਤਨੀ ਬਲਵੀਰ ਕੌਰ ਤੇ ਬਲਵੀਰ ਕੌਰ ਦਾ ਆਸ਼ਿਕ ਅਮਰਨਾਥ ਤੇ ਦੋ ਹੋਰ ਸਾਥੀ ਸ਼ਾਮਿਲ ਸਨ। ਇਹਨਾਂ ਵਿੱਚੋਂ ਬਲਬੀਰ ਕੌਰ ਤੇ ਅਮਰਨਾਥ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀ ਦੋ ਸਾਥੀਆਂ ਦੀ ਭਾਲ ਜਾਰੀ ਹੈ। ਉਹਨਾਂ ਦੱਸਿਆ ਕਿ ਬਲਬੀਰ ਕੌਰ ਦੇ ਅਮਰਨਾਥ ਨਾਲ ਸੰਬੰਧ ਸਨ, ਜਿਸ ਕਾਰਨ ਉਸਨੇ ਆਪਣੇ ਪਤੀ ਸੁਰਜੀਤ ਸਿੰਘ ਦਾ ਕਤਲ ਕਰਵਾਇਆ ਹੈ।
ਇੱਕ ਇਨਸੀਡੈਂਟ ਸਵੇਰ ਦੀ ਗੱਲ ਸੀ ਕਿ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਸੁਰਜੀਤ ਨਾਮ ਦਾ ਵਿਅਕਤੀ ਸੀ, ਜਿਹਦੀ ਕਿ ਡੈੱਡ ਬੋਡੀ ਪਿੰਡ ਧਲਾਣੀਆਂ ਵਿਖੇ ਪਿੰਡ ਤੋਂ ਦੋ ਸੌ ਮੀਟਰ ਦੂਰ ਇੱਕ ਖੇਤ ਦੇ ਵਿੱਚ ਮਿਲੀ ਸੀ। ਮੌਕੇ ਤੇ ਤੁਰੰਤ ਹੀ ਸਾਡੇ ਐਸਐਚਓ ਸਾਹਿਬ ਜਿਹੜੇ ਫਤਿਹਗੜ੍ਹ ਸਾਹਿਬ, ਡੀਐਸਪੀ ਫਤਿਹਗੜ੍ਹ ਸਾਹਿਬ, ਐਸਪੀਡੀ ਸਾਹਿਬ ਤੇ ਬਾਕੀ ਜਿਹੜੀ ਫੋਰਸ ਸਮੇਤ ਫੋਰਸ ਉੱਥੇ ਪਹੁੰਚੇ ਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਮੌਕੇ ਤੇ ਐਫਐਸਐਲ ਦੀ ਟੀਮ ਵੀ ਅ, ਜਿਹੜੀ ਹੈਗੀ ਆ ਬੁਲਾਈ ਗਈ ਸੀ ਕਿ ਤੇ ਐਫਐਸਐਲ ਦੀ ਟੀਮ ਵੱਲੋਂ ਵੀ ਸਾਰਾ samples and proper forensic analysis scene of crime ਦਾ ਕੀਤਾ ਗਿਆ।
ਉਸ ਤੋਂ ਬਾਅਦ ਗੱਲ ਇਹ ਸਾਹਮਣੇ ਆਈ ਕਿ ਉਹਦੇ ਵਿੱਚ ਇਹ ਜਿਹੜਾ ਇਨਸੀਡੈਂਟ ਸੀਗਾ, ਜਿਹੜੀ ਡੈੱਡ ਬੋਡੀ ਮਿਲੀ ਸੀ, ਇਹਦੇ ਵਿੱਚ ਟੋਟਲ ਚਾਰ ਵਿਅਕਤੀ ਜਿਹੜੇ ਕਿ ਇਨਵੋਲਵਡ ਸਨ। ਜਿਹੜਾ ਮਰਨ ਵਾਲਾ ਸੀ ਸੁਰਜੀਤ, ਉਹਦੀ ਵਾਈਫ ਜਿਹਦਾ ਕਿ ਨਾਮ ਸੀ ਬਲਵੀਰ ਕੌਰ। ਬਲਵੀਰ ਕੌਰ ਦਾ ਇੱਕ ਬਾਹਰ ਜਿਹੜਾ ਕੋਈ ਅ, ਵਿਅਕਤੀ ਸੀਗਾ, ਉਹਦੇ ਨਾਲ ਉਹਦਾ ਅਟੈਚਮੈਂਟ ਹੋ ਗਿਆ ਸੀ, ਰਿਲੇਸ਼ਨਸ਼ਿਪ ਸੀਗੀ ਤੇ ਉਹਦਾ ਨਾਮ ਸੀਗਾ ਅਮਰਨਾਥ ਉਰਫ ਜੈਮਲ। ਇਸ ਤੋਂ ਇਲਾਵਾ ਦੋ ਹੋਰ ਸਾਥੀ ਸੀਗੇ, ਉਹਨਾਂ ਤੇ ਹਜੇ ਭਾਲ ਜਾਰੀ ਹੈ। ਦੋ ਬੰਦੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਿਨ੍ਹਾਂ ਦਾ ਕਿ ਨਾਮ ਅਮਰਨਾਥ ਤੇ ਬਲਵੀਰ ਕੌਰ ਹੈ। ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜੀ ਇਹ ਬਲਵੀਰ ਕੌਰ ਸੀ, ਇਹਦਾ ਜਿਹੜਾ ਪਤੀ ਸੁਰਜੀਤ ਜਿਹੜਾ ਮਰਨ ਵਾਲਾ ਹੈ, ਇਹ ਦੁ- ਬਾਹਰ ਦੁਬਈ ਵਿਖੇ ਕੰਮ ਕਰਦਾ ਸੀ ਤੇ ਪਿਛਲੇ ਚਾਰ ਪੰਜ ਸਾਲਾਂ ਤੋਂ ਬਾਹਰ ਹੀ ਸੀਗਾ। ਹੁਣ ਪਿੱਛੇ ਜੇ ਇੱਥੇ ਆਇਆ ਸੀਗਾ ਤੇ ਇੱਥੇ ਕਿਸੇ ਕੈਟਰਿੰਗ ਦੇ ਵਿੱਚ ਬਤੌਰ ਲੇਬਰ ਦਾ ਕੰਮ ਕਰਦਾ ਸੀ। ਤੇ ਜਦੋਂ ਇਹ ਬਾਹਰ ਸੀਗਾ, ਮੀਨ ਟਾਈਮ ਜਿਹੜੀ ਉਹਦੀ ਵਾਈਫ ਸੀ ਬਲਵੀਰ ਕੌਰ, ਉਹਦਾ ਜਿਹੜਾ ਅਮਰਨਾਥ ਉਰਫ ਜੈਮਲ ਹੈ, ਇਹਦੇ ਨਾਲ ਉਹਦੇ ਰਿਲੇਸ਼ਨਸ਼ਿਪ ਡਿਵੈਲਪ ਹੋ ਗਏ ਸੀਗੇ, ਜਿਸ ਦੀ ਰੰਜਿਸ਼ ਰੱਖਦੇ ਹੋਏ ਅ, ਅਮਰ ਜਿਸ ਦੀ ਅ, ਫਿਰ ਜਦੋਂ ਬਾਅਦ ਚ ਇਹਨੂੰ ਪਤਾ ਲੱਗਿਆ ਮਰਨ ਵਾਲੇ ਸੁਰਜੀਤ ਨੂੰ, ਤੇ ਇਹਨਾਂ ਨੇ ਉਹ- ਉਹਨਾਂ ਨਾਲ ਇਹਨਾਂ ਦੀ ਤਕਰਾਰਬਾਜ਼ੀ ਸ਼ੁਰੂ ਹੋ ਗਈ ਤੇ ਉਹਦੀ ਰੰਜਿਸ਼ ਰੱਖਦੇ ਹੋਏ ਫਿਰ ਅਮਰਨਾਥ ਨੇ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਇਹ ਪੂਰੀ ਵਾਰਦਾਤ ਦਾ ਅੰਜਾਮ ਦਿੱਤਾ। ਤੇ ਜਿਹੜੀ ਇਹ ਵਾਈਫ ਸੀਗੀ, ਇਹ ਵੀ ਐਕਟਿਵਲੀ ਇਨਵੋਲਵਡ ਸੀਗੀ, ਇਸਨੇ ਹੀ ਸਾਰੀ ਲੋਕੇਸ਼ਨ ਦੱਸੀ ਸੀ। ਤੇ ਫ- ਫਿਲਹਾਲ ਅੱਗੇ ਇਸ ਤੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਜਾਰੀ ਹੈ। ਜਦੋਂ ਮੌਕੇ ਤੇ ਸਭ ਤੋਂ ਪਹਿਲੇ ਬੰਦਾ ਫੜਿਆ ਤੇ ਅਮਰਨਾਥ ਨੇ ਮੰਨਿਆ ਕਿ ਸਾਰਾ ਇਨਸੀਡੈਂਟ ਉਸਨੇ ਆਪ ਹੀ ਕੀਤਾ ਹੈ, ਲੇਕਿਨ ਜਦੋਂ ਸਾਡੀ ਜਦੋਂ ਸਾਡੀ ਟੀਮ ਨੇ ਟੈਕਨੀਕਲੀ ਸੀਡੀਆਰ ਦੇ ਰਾਹੀਂ, ਆਈਪੀਡੀਆਰ ਦੇ ਰਾਹੀਂ ਇਹਨੂੰ ਸਖਤੀ ਨਾਲ ਪੁੱਛਿਆ, ਫਿਰ ਇਸਨੇ ਮੰਨਿਆ ਕਿ ਇਹਦੇ ਨਾਲ ਇਹਦੇ ਦੋ ਹੋਰ ਸਾਥੀ ਵੀ ਸੀਗੇ, ਉਹਨਾਂ ਦੀ ਹਜੇ ਭਾਲ ਜਾਰੀ ਹੈ।
ਬਰਾਮਦੀ ਵੀ ਹੋਈ ਹੈ?
ਜੀ, ਇਹਨਾਂ ਤੋਂ ਹੁਣ ਤੱਕ ਇੱਕ ਦਾਅ ਜਿਹੜਾ ਹੈਗਾ ਬਰਾਮਦ ਹੋਇਆ ਸੀਗਾ, because total ਤਿੰਨ ਬੰਦੇ ਜਿਹੜੇ ਵਾਰਦਾਤ 'ਚ ਮੌਜੂਦ ਸੀਗੇ, ਦੋ ਨੇ ਉਹਨੂੰ ਫੜਿਆ ਹੋਇਆ ਸੀਗਾ ਤੇ ਇੱਕ ਨੇ ਦਾਅ ਨਾਲ ਉਹਦੇ ਜਿਹੜੀ ਹੈਗੀ ਹੈ ਗਰਦਨ ਤੇ ਉਹਦੇ ਮਤਲਬ ਉਹਨੂੰ ਵੱਢ ਦਿੱਤਾ, ਵਾਰ ਕੀਤਾ ਸੀਗਾ, ਜਿਸ ਕਰਕੇ ਉਹਦੀ ਮੌਕੇ ਤੇ ਹੀ ਮੌਤ ਹੋ ਗਈ ਜੀ।
ਅਮਰਨਾਥ ਦਾ ਪਿਛੋਕੜ ਕੀ ਹੈ ਜੀ? ਕੋਈ
ਅਮਰਨਾਥ ਬੇਸਿਕਲੀ ਇਹ ਵੀ ਕਰੀਬ ਪੈਂਤਾਲੀ ਸਾਲ ਦੀ ਉਮਰ ਹੈ ਜੀ ਤੇ ਇਹ ਵੀ ਲੇਬਰ ਦਾ ਕੰਮ ਕਰਦਾ ਹੈ, ਡਰਾਈਵਰੀ ਦਾ ਕੰਮ ਕਰਦਾ ਹੈ, ਗਰੀਬ ਅ, ਤਬਕੇ ਤੋਂ ਹੀ ਹੈ, ਗਰੀਬ ਪਰਿਵਾਰ ਤੋਂ ਹੀ ਹੈ ਤੇ ਇਹ ਉ- ਉ- ਉਸੀ ਇਲਾਕੇ ਦਾ ਰਹਿਣ ਵਾਲਾ ਹੈ ਤੇ ਫਿਰ ਇਸਨੇ ਬਲਵੀਰ ਕੌਰ ਦੇ ਨਾਲ ਮਿਲ ਕੇ ਸਾਰੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ।
ਰਿਸ਼ਵਤਖੋਰੀ ਮਾਮਲੇ 'ਚ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਚੰਡੀਗੜ੍ਹ ਦੀ ਸੀਬੀਆਈ ਅਦਾਲਤ ਨੇ ਮੁੜ ਪੰਜ ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਇਸ ਤੋਂ ਪਹਿਲਾਂ ਵੀ ਸੀਬੀਆਈ ਨੇ ਸਾਬਕਾ ਡੀਆਈਜੀ ਨੂੰ ਪੰਜ ਦਿਨਾਂ ਦੇ ਰਿਮਾਂਡ ਤੇ ਲਿਆ ਸੀ। ਇਸ ਤੋਂ ਇਲਾਵਾ ਦੂਜੇ ਮਾਮਲੇ 'ਚ ਭੁੱਲਰ ਨੂੰ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਹੈ। ਸੁਣਵਾਈ ਦੌਰਾਨ ਭੁੱਲਰ ਦੇ ਵਕੀਲ ਨੇ ਜੇਲ੍ਹ ਵਿੱਚ ਉਸ ਨੂੰ ਮਿਲਣ ਲਈ ਇੱਕ ਪਟੀਸ਼ਨ ਦਾਇਰ ਕੀਤੀ, ਜਿਸ ਤੇ ਅਦਾਲਤ ਨੇ ਹੁਕਮ ਦਿੱਤਾ ਕਿ ਭੁੱਲਰ ਹਰ ਰੋਜ਼ ਸ਼ਾਮ ਚਾਰ ਤੋਂ ਪੰਜ ਵਜੇ ਦੇ ਵਿਚਕਾਰ ਆਪਣੇ ਵਕੀਲ ਨਾਲ ਮੁਲਾਕਾਤ ਕਰ ਸਕਦੇ ਨੇ। ਇਸ ਤੋਂ ਪਹਿਲਾਂ ਭੁੱਲਰ ਦੇ ਵਕੀਲ ਨੇ ਰਿਮਾਂਡ ਦਾ ਵਿਰੋਧ ਕੀਤਾ ਸੀ। ਉਸਨੇ ਕਿਹਾ ਕਿ ਸੀਬੀਆਈ ਪੰਜਾਬ ਵਿੱਚ ਦਾਖਲ ਨਹੀਂ ਹੋ ਸਕਦੀ ਅਤੇ ਉਸ ਦੀ ਗ੍ਰਿਫਤਾਰੀ ਗੈਰ ਕਾਨੂੰਨੀ ਹੈ। ਇਨਫੋਰਸਮੈਂਟ ਡਾਇਰੈਕਟੋਰੇਟ ਨੇ ਮਨੀ ਲਾਂਡਰਿੰਗ ਮਾਮਲੇ ਦੇ ਸੰਬੰਧ ਵਿੱਚ ਸਾਬਕਾ ਕ੍ਰਿਕਟਰਜ਼ ਸੁਰੇਸ਼ ਰੈਨਾ ਤੇ ਸ਼ਿਖਰ ਧਵਨ ਦੀਆਂ ਗਿਆਰਾਂ ਕਰੋੜ ਚੌਦਾਂ ਲੱਖ ਰੁਪਏ ਦੀਆਂ ਜਾਇਦਾਦਾਂ ਜ਼ਬਤ ਕਰ ਲਈਆਂ ਨੇ। ਈਡੀ ਨੇ ਇਹ ਕਾਰਵਾਈ ਜੂਏ ਦੇ ਘੋਟਾਲੇ ਦੇ ਸੰਬੰਧ ਵਿੱਚ ਦੋਵਾਂ ਸਾਬਕਾ ਕ੍ਰਿਕਟਰਜ਼ ਵਿਰੁੱਧ ਕੀਤੀ ਹੈ। ਸੂਤਰਾਂ ਅਨੁਸਾਰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਆਨਲਾਈਨ ਸੱਟੇਬਾਜ਼ੀ ਸਾਈਟ ਵਨ ਐਕਸ ਬੈਟ ਵਿਰੁੱਧ ਮਾਮਲੇ ਵਿੱਚ ਮਨੀ ਲਾਂਡਰਿੰਗ ਰੋਕਥਾਮ ਐਕਟ ਦੇ ਤਹਿਤ ਧਵਨ ਦੀਆਂ ਚਾਰ ਕਰੋੜ ਪੰਜ ਲੱਖ ਰੁਪਏ ਦੀਆਂ ਅਚਲ ਜਾਇਦਾਦਾਂ ਤੇ ਰੈਨਾ ਦੇ ਛੇ ਕਰੋੜ ਚੌਂਹਠ ਲੱਖ ਰੁਪਏ ਦੇ ਮਿਊਚੁਅਲ ਫੰਡਸ ਨੂੰ ਜ਼ਬਤ ਕਰਨ ਲਈ ਇੱਕ ਅਸਥਾਈ ਆਦੇਸ਼ ਜਾਰੀ ਕੀਤਾ ਹੈ। ਇਨਫੋਰਸਮੈਂਟ ਡਾਇਰੈਕਟੋਰੇਟ ਦੀ ਜਾਂਚ ਵਿੱਚ ਖੁਲਾਸਾ ਹੋਇਆ ਹੈ ਕਿ ਦੋਵੇਂ ਸਾਬਕਾ ਕ੍ਰਿਕਟਰਜ਼ ਨੇ ਜਾਣਬੁੱਝ ਕੇ ਵਨ ਐਕਸ ਬੈਟ ਅਤੇ ਇਸ ਦੇ ਸਰੋਗੇਟਸ ਨੂੰ ਉਤਸ਼ਾਹਿਤ ਕਰਨ ਲਈ ਵਿਦੇਸ਼ੀ ਸੰਸਥਾਵਾਂ ਨਾਲ ਇਸ਼ਤਿਹਾਰ ਸਮਝੌਤੇ ਕੀਤੇ ਸਨ। ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਵੋ ਇਜਾਜ਼ਤ। ਧੰਨਵਾਦ।